Hello ਜੀ, Sat shree akal ਸਾਰਿਆਂ ਨੂੰ। Sukh vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਸ਼ ਦੇ ਸਾਰਿਆਂ ਨੂੰ Sat shree akal. ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨਵੇਂ ਹੋ ਤਾਂ ਮੇਰੀ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਨਵੇਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਹਨਾ। ਤੇ ਅੱਜ ਹੈਗਾ ਆ ਮੰਗਲਵਾਰ ਤੇ ਦਿਨ ਮੰਗਲਵਾਰ ਆ ਤੇ ਤਰੀਕ 4 ਆ ਤੇ ਦੁਪਹਿਰ ਦਾ ਟਾਈਮ ਆ 1 ਵਜੇ ਦਾ, ਹਨਾ। ਤੇ ਕੱਲ ਵੀਡੀਓ ਆਈ ਨਹੀਂ ਹੈਗੀ। ਜਿਹੜੇ ਮੇਰੇ ਵਿਊਅਰ ਡੇਲੀ ਵਲੌਗ ਦੇਖਦੇ ਆ ਮੇਰੇ, ਉਹਨਾਂ ਨੂੰ ਪਤਾ ਵੀ ਕੱਲ ਨਹੀਂ ਵੀਡੀਓ ਆਈ ਹੈਗੀ। ਤੇ ਦੇਖੋ ਜੀ, ਕੱਲ ਵੀਡੀਓ ਬਣਾਉਣ ਨੂੰ ਮੇਰਾ ਜੀ ਨਹੀਂ ਕੀਤਾ ਤੇ ਤੁਹਾਨੂੰ ਪਤਾ ਵੀ ਹਜੇ ਡੈਡੀ ਨੂੰ ਥੋੜੇ ਦਿਨ ਹੀ ਹੋਏ ਆ ਜੇ ਮਤਲਬ ਐਕਸਪਾਇਰ ਹੋਇਆਂ ਨੂੰ, ਤੇ ਅਫਸੋਸ ਕਰਨ ਨੂੰ ਰਿਸ਼ਤੇਦਾਰ ਆਉਂਦੇ ਆ ਰੋਜ਼, ਹਨਾ। ਤੇ ਕਦੀ ਕੋਈ ਆ ਗਿਆ, ਕਦੀ ਕੋਈ ਆ, ਕਈ ਵਾਰੀ ਨਹੀਂ ਟਾਈਮ ਲੱਗਦਾ ਬਿਜੀ ਲਾਈਫ ਵਿੱਚ, ਹਨਾ। ਤੇ ਆਪਾਂ ਨੂੰ ਇਕੱਲੇ ਬਲੌਗ ਦਾ ਨਹੀਂ ਕੰਮ ਹੈਗਾ, ਘਰ ਦੇ ਕੰਮ ਹੋਰ ਕਈ ਕੰਮ ਹੋ ਜਾਂਦੇ ਆ, ਜ਼ਿੰਮੇਵਾਰੀ ਬਹੁਤ ਜ਼ਿਆਦਾ ਆ। ਇਸ ਕਰਕੇ ਨਾ ਕੱਲ ਮੈਂ ਬਲੌਗ ਬਣਾਇਆ ਕੋਈ ਤੇ ਨਾ ਮੇਰਾ ਜੀ ਕੀਤਾ ਕੈਮਰਾ ਚੱਕਣ ਨੂੰ ਕੱਲ, ਹਨਾ। ਤੇ ਕੱਲ ਮਿਸ ਹੋ ਗਿਆ, ਹਨਾ। ਕੱਲ ਮਤਲਬ ਜਿਹੜੇ ਬੇਸਬਰੀ ਨਾਲ ਵੇਟ ਕਰਦੇ ਆ ਬਲੌਗ ਦੀ, ਜਿਹੜੇ ਪਸੰਦ ਕਰਦੇ ਬਲੌਗ ਨੂੰ, ਉਹ ਪੱਕਾ ਦੇਖਦੇ ਦੇਖਦੇ ਆ। ਤੇ ਖਾਸ ਕਰ ਮੇਰੀਆਂ ਭੈਣਾਂ, ਹਨਾ, ਤੇ ਮੇਰੇ ਵੀਰ, ਇਹਨਾਂ ਜਿਨ੍ਹਾਂ ਨੂੰ ਚੰਗਾ ਲੱਗਦਾ ਤੇ ਉਹ ਤਾਂ ਫਿਰ ਪੁੱਛਦੇ ਵੀ ਤੁਸੀਂ ਤੁਹਾਡਾ ਬਲੌਗ ਆ ਤਾਂ ਨਹੀਂ ਹੈਗਾ। ਤੇ ਕਈ ਵਾਰੀ ਨਹੀਂ ਬਣਦਾ ਹੈਗਾ ਤੇ ਕਈ ਵਾਰੀ ਤਾਂ ਕੋਈ ਪ੍ਰੋਬਲਮ ਆ ਜਾਂਦੀ ਜਾਂ ਕਈ ਵਾਰੀ ਜੀ ਨਹੀਂ ਕਰਦਾ ਬਣਾਉਣ ਨੂੰ ਨਾ, ਇਦਾਂ ਹੋ ਜਾਂਦੀ ਆ। ਤੇ ਨਾਲੇ ਤੁਸੀਂ ਨਾ ਦੇਖਿਆ ਕਰੋ ਜ਼ਰੂਰ। ਤੇ ਵਿਊਜ਼ ਬਹੁਤ ਘੱਟ ਗਏ ਆ, ਪਤਾ ਨਹੀਂ ਕੀ ਪ੍ਰੋਬਲਮ ਚੱਲਣ ਡਈ ਆ, ਜਾਂ ਫਿਰ ਪਿਛਲੇ ਦਿਨਾਂ 'ਚ 10 ਦਿਨ ਹੋ ਗਏ ਸੀਗੇ ਡੈਡੀ ਮਤਲਬ ਕਰਕੇ ਵੀ ਨਹੀਂ ਬਲੌਗ ਆ ਸਕੇ, ਹਨਾ, ਉਹਦੇ ਕਰਕੇ ਬਹੁਤ ਫਰਕ ਪੈ ਗਿਆ। ਤੇ ਨਾਲੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਹਨਾ, ਦੇਖਿਆ ਕਰੋ ਸਾਰੇ ਜਾਣੇ। ਤੇ ਸੋ ਇਹ ਗੱਲ, ਇੱਕ ਤਾਂ ਗਰਮੀ ਬਹੁਤ ਹੈ, ਗਰਮੀ ਕਰਕੇ ਵੀ ਨਾ ਬਲੌਗ ਬਣਾਉਣ ਨੂੰ ਜੀ ਨਹੀਂ ਕਰਦਾ ਹੈਗਾ, ਵੀ ਬਹੁਤ ਔਖਾ ਹੋ ਜਾਂਦਾ ਗਰਮੀ ਵਿੱਚ। ਤੇ ਬਸ ਰਾਤ ਹਨੇਰੀ ਆਈ ਹੈ, ਨਾਲ ਨਾਲ ਥੋੜਾ ਬਹੁਤਾ ਮੀਂਹ ਆ ਗਿਆ। ਮੀਂਹ ਵੀ ਕਾਹਦਾ, ਮੀਂਹ ਖਲਾਰਾ ਜਿਹਾ ਪਾ ਗਿਆ। ਤੇ ਜਿੱਦਾਂ ਕਹ ਲਓ ਵੀ ਧਰਤੀ ਵੀ ਨਹੀਂ ਗਿੱਲੀ ਹੋਈ ਹੈਗੀ ਉਸ ਮੀਂਹ ਦੇ ਨਾਲ, ਹਨਾ। ਥੋੜਾ ਬਹੁਤਾ ਹੀ ਆਇਆ ਤੇ ਲਾਂਭੇ ਪੈ ਗਿਆ ਹੋਊਗਾ। ਤੇ ਨਾਲ ਹੀ ਮੀਂਹ ਨੇ ਕੀ ਆਉਣਾ ਸੀਗਾ ਤੇ ਹਨੇਰੀ ਆ ਗਈ, ਤੇ ਹਨੇਰੀ ਦੇ ਨਾਲ ਨਾਲ ਫਿਰ ਲਾਈਟ ਵੀ ਖਰਾਬ ਹੋ ਜਾਂਦੀ ਘਰਾਂ ਦੀ, ਹਨਾ। ਤੇ ਸਾਡੇ ਵੀ ਮੇਰੇ ਖਿਆਲ 11 ਕੁ 12 ਕੁ ਵਜੇ ਆਈ ਹੈ ਲਾਈਟ। ਤੁਹਾਨੂੰ ਪਤਾ ਲਾਈਟ ਦੇ ਸਾਰੇ ਅੱਜ ਕੱਲ੍ਹ ਪ੍ਰਬੰਧ ਆ ਨਾ। ਅੱਗੇ ਨਲਕੇ ਹੁੰਦੇ ਸੀ ਘਰਾਂ 'ਚ, ਨਲਕੇ ਚਲਾ ਲੈਣੇ, ਕੱਪੜੇ ਧੋ ਲੈਣੇ, ਭਾਂਡੇ ਸਾਫ਼ ਕਰ ਲੈਣੇ ਤੇ ਹੋਰ ਵਗੈਰਾ ਵਗੈਰਾ ਕੰਮ, ਹਨਾ। ਤੇ ਨਾਲੇ ਆਪਣੀ ਸਰੀਰ ਦੀ ਕਸਰਤ ਹੋ ਜਾਂਦੀ ਹੁੰਦੀ ਸੀ ਨਲਕਿਆਂ ਦੇ ਨਾਲ, ਹਨਾ। ਤੇ ਅਸੀਂ ਤਾਂ ਨਲਕਾ ਜਿੱਦਾਂ ਕਹਿ ਲਓ ਵੀ <laughs> ਬਹੁਤ ਗੇੜਿਆ ਨਾ, ਤੇ ਕਈ ਹੋਣਗੇ ਜਿਨ੍ਹਾਂ ਨੂੰ ਪਤਾ ਨਲਕਿਆਂ ਦਾ, ਨਲਕਾ ਜਿਹਨਾਂ ਨੇ ਗੇੜਿਆ ਹੋਊਗਾ ਨਾ, ਬੜੀਆਂ ਮੌਜਾਂ ਹੁੰਦੀਆਂ ਸੀ। ਲਾਈਟ ਦਾ ਪਤਾ ਨਹੀਂ ਸੀ ਹੁੰਦਾ ਵੀ ਲਾਈਟ ਹੈਗੀ ਜਾਂ ਕਿੱਦਾਂ ਵੀ ਹੈਗਾ ਨਾ। ਤੇ ਫਟਾਫਟ ਛੋਟੇ ਛੋਟੇ ਹੁੰਦੇ ਸੀ ਉਦੋਂ ਨਲਕੇ 'ਚ ਬੜੇ ਚਲਾਈਦੇ ਹੁੰਦੇ ਸੀਗੇ। ਤੇ ਅੱਜ ਦੁਪਹਿਰ ਨੂੰ ਮਤਲਬ ਇੱਕ ਚੀਜ਼ ਖਾਣ ਲਈ ਮਤਲਬ ਬਣਾਵਾਂਗੇ, ਹਨਾ। ਤੇ ਆਹ ਦੇਖੋ, ਆਹ ਮੈਂ ਲੈ ਲਿਆ ਅੱਧਾ ਕਿਲੋ ਮੈਦਾ। ਤਾਂ ਅੱਜ ਬਣਾਵਾਂਗੇ ਇੱਕ ਵਧੀਆ ਟੇਸਟੀ ਜਿਹੀ ਮਟਰੀ, ਹੈ ਨਾ। ਤੇ ਮਟਰੀ ਤਿਆਰ ਕਰਾਂਗੇ ਚਾਹ ਵਾਸਤੇ, ਹੈ ਨਾ। ਇੱਥੇ ਮੈਂ ਅੱਧਾ ਕਿਲੋ ਲੈ ਲਿਆ ਮੈਦਾ ਤੇ ਛਾਣ ਕੇ ਰੱਖ ਲਿਆ, ਇਹਨੂੰ ਸਵਾਰ ਕੇ ਰੱਖ ਲਿਆ। ਤੇ ਇਹਦੇ ਵਿੱਚ ਮੈਂ ਪਾਉਂਗੀ 2 ਚਮਚੇ ਅਜਵਾਇਣ ਤੇ ਸਾਰੇ ਇੱਦਾਂ ਮਿਕਸ ਕਰ ਲੈਣੇ ਆ। ਤੇ ਮਿਕਸ ਕਰ ਲੈਣੇ ਆ ਤੇ ਅਜਵਾਇਣ ਪਾਤੀ ਆ ਤੇ ਵਿੱਚ 2 ਹੀ ਚਮਚੇ ਮੈਂ ਪਾਉਂਗੀ ਲੂਣ, ਹਨਾ। ਤੇ ਇਹ ਵੀ ਇੱਦਾਂ ਮਿਕਸ ਕਰ ਲੈਣਾ ਸਾਰਾ, ਜੋ ਸੋਹਣਾ ਟੇਸਟ ਆਵੇ ਮਟਰੀ ਦਾ। ਤੇ ਆਪਾਂ ਵੱਧ ਘੱਟ ਵੀ ਇਹਨੂੰ ਰੱਖ ਸਕਦੇ, ਜਿੰਨਾ ਕੁ ਆਪਾਂ ਨੂੰ ਟੇਸਟ ਚੰਗਾ ਲੱਗਦਾ ਹੈ ਨਾ। ਜੇ ਆਪਾਂ ਲੂਣ ਵੱਧ ਖਾਂਦੇ ਤਾਂ ਵੱਧ ਪਾ ਸਕਦੇ ਹਾਂ, ਤੇ ਜਵੈਣ ਵੱਧ ਚੰਗੀ ਲਓ ਤੇ ਵੱਧ ਪਾ ਸਕਦੇ ਹਾਂ, ਹੈ ਨਾ। ਤੇ ਆਹ ਵੱਡੇ 5-6 ਚਮਚੇ ਲਏ ਆ ਮੈਂ ਤੇਲ ਦੇ, ਤੇ ਤਾਂ ਜੋ ਇਹਨੂੰ ਗੁੰਨਣਾ ਆ ਤੇ ਨਾ ਪਤਲਾ ਕਰਨਾ ਆ ਤੇ ਨੋਰਮਲ ਜਿਹਾ ਰੱਖਣਾ ਆ, ਜਿਹਦਾ ਸੋਹਣਾ ਪੇੜਾ ਵੱਟ ਹੋ ਜਾਵੇ, ਵਧੀਆ ਹੋ ਜਾਵੇ। ਤੇ ਇੱਦਾਂ ਮੈਂ ਇਹਨੂੰ ਸਾਰੇ ਗੁੰਨ ਲੈਣਾ ਆ। ਤੇ ਤੇਲ ਵੀ ਆਪਾਂ ਸਾਰੇ 'ਚ ਮਿਕਸ ਕਰਨਾ ਆ। ਤੇ ਗੁੰਨ ਕੇ ਸੋਹਣਾ ਪੇੜਾ ਜਿਹਾ ਬਣ ਜਾਣਾ ਆ। ਤੇ ਬਹੁਤਾ ਨਹੀਂ, ਜਿੱਦਾਂ ਭੁਰਭੁਰਾ ਨਹੀਂ ਹੋਣਾ ਚਾਹੀਦਾ। ਤੇ ਮੈਦਾ ਤੇ ਜਿਹੜਾ ਤੇਲ ਹੈ ਸਾਰਾ ਵਿੱਚ ਮਿਕਸ ਹੋਣਾ ਚਾਹੀਦਾ ਇਹਦੇ। ਤੇ ਫਿਰ ਇਹਨੂੰ ਪਾਣੀ ਪਾ ਕੇ, ਯਾਨੀ ਪਾਣੀ ਥੋੜ੍ਹਾ ਜਿਹਾ ਪਾਉਣਾ ਆ, ਤੇ ਆਪਾਂ ਇਹਨੂੰ ਫਿਰ ਗੁੰਨ ਲੈਣਾ ਆ। ਤੇ ਸੌਫਟ ਜਿਹਾ ਗੁੰਨਣਾ, ਬਹੁਤਾ ਸਖਤ ਨਹੀਂ ਕਰਨਾ ਤੇ ਨਾ ਇਹਨੂੰ ਨਰਮ ਕਰਨਾ ਹੈ, ਤੇ ਠੀਕ ਠੀਕ ਜਿਹਾ ਗੁੰਨਣਾ ਹੈ। ਤੇ ਇੱਦਾਂ ਇਹਨੂੰ ਮੈਂ ਹੁਣ ਥੋੜ੍ਹਾ ਥੋੜ੍ਹਾ ਪਾਣੀ, ਜਿੰਨੀ ਕੁ ਲੋੜ ਆ ਇਹਨੂੰ, ਤੇ ਉਨਾ ਕੁ ਵਿੱਚ ਪਾਣੀ ਪਾ ਕੇ ਇਹਦੇ, ਤੇ ਫਿਰ ਮੈਂ ਮਟਰੀ ਲਈ ਮੈਦਾ ਤਿਆਰ ਕਰ ਲੈਣਾ ਗੁੰਨ ਕੇ, ਤਾਂ ਜੋ ਆਪਣੀ ਸੋਹਣੀ ਸੌਫਟ ਜਿਹੀ ਮਟਰੀ ਬਣ ਜਾਵੇ। ਤੇ ਚਲੋ ਜੀ, ਮੈਂ ਹੁਣ ਇਹਨੂੰ ਗੁੰਨਣ ਲੱਗੀ ਇੱਦਾਂ ਹੌਲੀ ਹੌਲੀ। ਇੱਥੇ ਜੀ ਮੈਦਾ ਹੁਣ ਗੁੰਨ ਕੇ ਮੈਂ ਤਿਆਰ ਕਰ ਲਿਆ ਆਟੇ ਦੇ, ਜਿੱਦਾਂ ਕਹਿ ਲਓ ਪੇੜੇ ਵਿੱਚ, ਤੇ ਹੁਣ ਗੁੰਨ ਲਿਆ ਤੇ ਤਿਆਰ ਹੋ ਗਿਆ ਇਹ। ਤੇ ਕੁਛ ਚਿਰ ਇਹਨੂੰ ਰੈਸਟ 'ਚ ਰੱਖਾਂਗੇ ਤੇ ਰੈਸਟ ਹੋ ਗਈ ਤੇ ਫਿਰ ਬਾਅਦ ਚੋਂ ਮਟਰੀ ਲਈ ਤਿਆਰ ਕਰਾਂਗੇ ਇਹਨੂੰ, ਤੇ ਥੋੜ੍ਹਾ ਸੌਫਟ ਜਿਹਾ ਹੋ ਜਾਂਦਾ ਆ। ਵੈਸੇ ਮੈਦਾ ਤਾਂ ਪਹਿਲਾਂ ਹੁੰਦਾ ਸੌਫਟ ਆ, ਤੇ ਥੋੜ੍ਹਾ ਰੈਸਟ ਲਈ ਰੱਖਾਂਗੇ। ਹੁਣ ਮੈਂ ਗੁੰਨ ਕੇ ਕਰ ਲਿਆ ਤਿਆਰ। ਤੇ ਦੇਖੋ ਜੀ, ਬਹੁਤਾ ਨਾ ਨਰਮ ਰੱਖਿਆ ਤੇ ਨਾ ਇਹ ਸਖਤ ਆ, ਤੇ ਨੋਰਮਲ ਜਿਹਾ ਇਹ। ਤੇ ਹੁਣ ਰੈਸਟ 'ਚ ਰੱਖਦੇ ਹਾਂ ਆਪਾਂ ਥੋੜ੍ਹਾ ਇਹਨੂੰ, ਫਿਰ ਬਾਅਦ ਚੋਂ ਕਰਦੇ ਹਾਂ ਤਿਆਰ।
ਹਾਂਜੀ, ਮੈਦਾ ਹੁਣ ਬਣ ਕੇ ਹੋ ਗਿਆ ਤਿਆਰ ਤੇ ਥੋੜ੍ਹੀ ਜਿਹੀ ਹੋਰ ਇਹਨੂੰ ਮੁੱਕੀ ਮੈਂ ਦੇ ਲਵਾਂ ਤੇ ਹੋਰ ਸੌਫਟ ਹੋ ਜਾਊਗਾ, ਵਧੀਆ ਹੋ ਜਾਊਗਾ। ਤੇ ਬਸ ਥੋੜ੍ਹਾ ਤੇਲ ਲੱਗਾ ਸਰੋਂ ਦਾ ਲਾਇਆ ਵਿੱਚ ਇਹਦੇ ਤੇ ਆਟਾ ਬਣ ਕੇ ਹੋ ਗਿਆ ਤਿਆਰ ਮੈਦੇ ਤੋਂ। ਤੇ ਇਹਦੇ ਕਰ ਲੈਣੇ ਆ ਚਾਰ ਹਿੱਸੇ। ਚਾਰ ਹਿੱਸੇ ਕਰ ਲੈਣੇ। ਕਰਦ ਤਿੱਖੀ ਹੋਣੀ ਚਾਹੀਦੀ ਆ। ਇੱਕ ਹੋ ਗਿਆ, ਆਹ ਦੋ ਹੋ ਗਿਆ, ਯਾਨੀ ਚਾਰ ਚਾਰ ਪੇੜੇ ਕਰ ਲੈਣੇ ਇਹਦੇ। ਤੇ ਇਹਨੂੰ ਹੁਣ ਥੋੜ੍ਹਾ ਢੱਕ ਕੇ ਰੱਖ ਦੇਣਾ। ਤੇ ਜਿੱਦਾਂ ਹੀ ਆਪਾਂ ਹੁਣ ਮਟਰੀ ਬਣਾਉਂਦੇ ਆ ਤੇ ਉੱਦਾਂ ਹੀ ਬਣਾਉਂਦੇ ਆ। ਸਮੋਸਿਆਂ ਦਾ ਵੀ ਇਹੀ ਤਰੀਕਾ ਆ ਤੇ ਸਮੋਸੇ ਵੀ ਇੱਦਾਂ ਬਣ ਜਾਂਦੇ ਆ ਇਸੇ ਮੈਦੇ ਤੋਂ ਤਿਆਰ ਹੋ ਕੇ, ਜਿੱਦਾਂ ਮਤਲਬ ਮੈਦਾ ਮੈਂ ਤਿਆਰ ਕੀਤਾ। ਤੇ ਹੁਣ ਤੁਹਾਡੇ ਕੋਲ ਵੱਡਾ ਚਕਲਾ ਹੈਗਾ ਤਾਂ ਤੁਸੀਂ ਇੱਥੇ ਬਣਾ ਸਕਦੇ ਆ, ਨਹੀਂ ਤਾਂ ਸੈਲਫ ਹੈਗੀ ਆ, ਇੱਥੇ ਬਣਾ ਸਕਦੇ ਆ। ਤੇ ਪੇੜਾ ਕਰ ਲਿਆ ਮੈਂ ਤੇ ਥੋੜ੍ਹੀ ਜਿਹੀ ਜਿੱਦਾਂ ਕਹਿ ਲਓ ਚੋਣ ਕਰ ਲਈ ਆ। ਚੋਣ ਕਰ ਲਈ ਆ ਤਾਂ ਹੁਣ ਰੋਟੀਆਂ ਵਾਂਗੂ ਇਹਨੂੰ ਵੇਲ ਲੈਣਾ ਪੇੜੇ ਨੂੰ। ਵੇਲਣਾ ਵੀ ਪੂਰਾ ਆ, ਜਿੱਦਾਂ ਆਪਾਂ ਰੋਟੀ ਵੇਲੀ ਦੀ ਆ। ਤੇ ਇਸੇ ਤਰੀਕੇ ਨਾਲ ਹੀ ਜਿਹੜੇ ਚਾਰੋਂ ਪੇੜੇ ਆ ਨਾ, ਉਹੀ ਆ ਉੱਦਾਂ ਹੀ ਆਪਾਂ ਵੇਲ ਲੈਣੇ ਆ ਤੇ ਰੋਟੀਆਂ ਵਾਂਗੂ ਵੇਲ ਲੈਣਾ ਇਹਨੂੰ। ਤੁਸੀਂ ਜਿੰਨਾ ਸਾਈਜ਼ ਮਤਲਬ ਕਰ ਸਕਦੇ ਆ ਇਹਦਾ ਜਾਂ ਰੱਖ ਸਕਦੇ, ਜਿੰਨਾ ਤੁਹਾਨੂੰ ਚੰਗਾ ਲੱਗਦਾ ਤੇ ਉੱਦਾਂ ਹੀ ਆਪਾਂ ਰੱਖ ਸਕਦੇ, ਕਰ ਸਕਦੇ ਹਾਂ ਇਹਦਾ। ਤੇ ਮਟਰੀ ਬਣ ਕੇ ਹੋ ਜਾਣੀ ਤਿਆਰ। ਤੇ ਰੋਟੀਆਂ ਵਾਂਗੂ ਵੇਲ ਲਿਆ ਇਹਨੂੰ ਮੈਂ। ਹਾਂਜੀ, ਜਿਹੜੇ ਪੇੜੇ ਤਿੰਨ ਸੀ ਨਾ ਪਹਿਲੇ, ਉਹ ਮੈਂ ਵੇਲ ਕੇ ਕੱਟ ਕਰਕੇ ਦੇਖੋ ਹੁਣ ਥਾਲ ਮੇਰਾ ਭਰ ਗਿਆ ਪੂਰਾ ਤੇ ਰਹਿ ਗਿਆ ਹੁਣ ਲਾਸਟ ਪੇੜਾ, ਯਾਨੀ ਕਿ ਚੌਥਾ ਪੇੜਾ। ਤੇ ਇਹਦੇ ਹੁਣ ਮੈਂ ਕਟਿੰਗ ਕਰ ਲੈਣੀ ਆ। ਜੇ ਤੁਹਾਡੇ ਕੋਲ ਪੀਜ਼ਾ ਕਟਰ ਹੈਗਾ ਤਾਂ ਬਹੁਤ ਵਧੀਆ ਗੱਲ ਆ, ਉਹਨਾਂ ਵੀ ਸੋਹਣੀ ਵਧੀਆ ਕਟਿੰਗ ਹੋ ਜਾਂਦੀ ਆ। ਜੇ ਹੈ ਨਹੀਂ ਗਾ ਤੇ ਕਰਦ ਚਲੋ ਹੁੰਦੀ ਆ, ਕਰਦ ਨਾਲ ਵੀ, ਕਰਦ ਵੀ ਤਿੱਖੀ ਹੋਣੀ ਚਾਹੀਦੀ ਆ ਤਾਂ ਕਿ ਉਹਨਾਂ ਜਿਹੜੇ ਪੀਸ ਹੁੰਦੇ ਆ ਤੇ ਉਹਨਾਂ ਵੀ ਵਧੀਆ ਕੱਟੇ ਜਾਂਦੇ, ਬਹੁਤ ਸੋਹਣੀ ਕਟਿੰਗ ਆ ਜਾਂਦੀ ਆ ਤੇ ਬਹੁਤ ਸੋਹਣੀ ਸ਼ੇਪ ਆ ਜਾਂਦੀ ਆ। ਤੇ ਇਸ ਕਰਕੇ ਮੈਂ ਹੁਣ ਕਰਦ ਨਾਲ ਹੀ ਕਰਨ ਡਈ ਹਾਂ, ਮੇਰੇ ਤੋਂ ਕਟਰ ਹੈ ਨਹੀਂ ਗਾ।
ਤੇ ਦੇਖੋ ਕਿੰਨੀ ਸੋਹਣੀ ਕਟਿੰਗ ਹੋਣ ਡਈ ਆ, ਤੇ ਇਹਨੂੰ ਜਿੱਦਾਂ ਬਾਜ਼ਾਰ ਦੀ ਮਟਰੀ ਨਹੀਂ ਹੁੰਦੀ ਹੈਗੀ, ਤੇ ਉਸ ਹਿਸਾਬ ਨਾਲ ਕਟਿੰਗ ਹੁੰਦੀ ਆ, ਇੱਕਦਮ ਬਰੀਕ ਹੁੰਦੀ। ਜਿੰਨੀ ਬਰੀਕ ਹੋਵੇ ਉਨੀ ਇਹ ਮਟਰੀ ਫੁੱਲਦੀ ਹੈ, ਜੇ ਥੋੜ੍ਹੀ ਮੋਟੀ ਹੋਵੇ ਤਾਂ ਫਿਰ ਨਹੀਂ ਫੁੱਲਦੀ ਹੁੰਦੀ। ਤੇ ਬਰੀਕ ਦੀ ਸੋਹਣੀ ਸ਼ੇਪ ਆਉਂਦੀ, ਨਾਲੇ ਸੋਹਣੀ ਕਟਿੰਗ ਹੁੰਦੀ ਆ ਤੇ ਇੱਕਦਮ ਭੁਰਭੁਰੀ ਹੋ ਜਾਂਦੀ, ਬਹੁਤ ਸੋਹਣੀ ਬਣ ਜਾਂਦੀ ਆ। ਤੇ ਖਾਣ ਵਿੱਚ ਵੀ ਬਹੁਤ ਕਰੰਚੀ ਜਿਹੀ ਹੁੰਦੀ ਆ, ਬਹੁਤ ਟੇਸਟੀ ਜਿਹੀ। ਤੇ ਕੱਟ ਦੇ ਨਾਲ ਵਧੀਆ ਕਟਿੰਗ ਹੋ ਜਾਂਦੀ। ਜਦੋਂ ਆਪਾਂ ਇੱਕ ਇੱਕ ਕਰਕੇ ਚੱਕਦੇ ਹਾਂ ਬਹੁਤ ਟਾਈਮ ਲੱਗ ਜਾਂਦਾ, ਤੇ ਜਦੋਂ ਕੱਟ ਦੇ ਨਾਲ ਕਟਿੰਗ ਕਰਦੇ ਹਾਂ ਤੇ ਆਪਾਂ ਇੱਦਾਂ ਹੀ ਚੱਕ ਸਕਦੇ ਕੱਟ ਦੇ ਨਾਲ ਹੀ, ਤੇ ਤਾਂ ਜੋ ਸੌਖਾ ਤਰੀਕਾ ਹੋ ਜਾਂਦਾ ਆ। ਹਾਂਜੀ, ਮਟਰੀ ਮੇਰੀ ਬੇਲ ਕੇ ਹੋ ਗਈ ਤਿਆਰ। ਮੈਂ ਹੁਣ ਇਹਦੇ ਕਟਿੰਗ ਕਰ ਲਈ ਆ। ਇੱਧਰ ਤੇਲ ਸਰ੍ਹੋਂ ਦਾ ਉਹ ਵੀ ਹੋ ਗਿਆ ਗਰਮ, ਹੁਣ ਚੈੱਕ ਕਰਕੇ ਦੇਖ ਲੈਣਾ ਆ। ਤੇ ਥੋੜ੍ਹੀ ਵਿੱਚ ਇੱਕ ਪੀਸ ਮਟਰੀ ਦਾ ਪਾ ਕੇ, ਤੇ ਤੇਲ ਤੁਸੀਂ ਜੈਤੂਨ ਦਾ, ਰਿਫਾਇੰਡ, ਸਰ੍ਹੋਂ ਤੇਲ ਲੈ ਸਕਦੇ ਆ, ਪਰ ਮੈਂ ਤਾਂ ਪਕੌੜੇ ਕੱਢਣ ਵਾਸਤੇ ਸਰ੍ਹੋਂ ਦਾ ਤੇਲ ਹੀ ਵਰਤਦੀ ਹੁੰਦੀ ਆ, ਤੇ ਇਹੀ ਮੈਨੂੰ ਵਧੀਆ ਲੱਗਦਾ। ਤੜਿਆ ਹੋਇਆ ਆਲਰੇਡੀ ਤੜਿਆ ਹੋਇਆ ਹੀ ਹੈ। ਤੇ ਚਲੋ ਚੈੱਕ ਕਰਦੇ ਆ ਗਰਮ ਹੋਇਆ ਕਿ ਨਹੀਂ ਹੋਇਆ ਹੈਗਾ, ਤੇ ਇਹ ਤਾਂ ਪਤਾ ਲੱਗ ਜੂਗਾ। ਤੇ ਮਟਰੀ ਘਰ 'ਚ ਬਣਾਉਣੀ ਬਹੁਤ ਆਸਾਨ ਤਰੀਕੇ ਨਾਲ ਬਹੁਤ ਵਧੀਆ ਆ। ਤੇ ਜਿਹੜੀ ਆਪਾਂ ਪੈਕਿੰਗ ਲੈਂਦੇ ਮਟਰੀ, ਤੇ ਉਹ ਜਿਹਾ ਟੇਸਟ ਨਹੀਂ ਹੁੰਦਾ ਹੈ ਜੋ ਤਾਜ਼ੀ ਵਿੱਚ ਹੁੰਦਾ ਹੈ ਨਾ। ਤੇ ਇਸ ਕਰਕੇ ਆਪਣੀ ਘਰ ਚੀਜ਼ ਬਣਾ ਕੇ ਖਾਣੀ ਚਾਹੀਦੀ ਆ, ਤੇ ਆਪਾਂ ਨੂੰ ਪਤਾ ਹੁੰਦਾ ਵੀ ਵਧੀਆ ਜਾਂ ਕਿੱਦਾਂ ਕੀ ਪਾਇਆ ਵਿੱਚ, ਕਿੰਨੀ ਬਣੀ ਹੈਗੀ ਇਹਦੀ। ਤੇ ਤੇਲ ਬਸ ਹੋ ਚੱਲਾ ਗਰਮ, ਤੇ ਹੁਣ ਆਪਾਂ ਮਟਰੀ ਨਾ ਥੋੜ੍ਹੀ ਥੋੜ੍ਹੀ ਪੂਰ ਪਾਵਾਂਗੇ ਵਿੱਚ ਇਹਦੇ ਨਾ। ਤੇ ਤੇਲ ਮੇਰਾ ਹੋ ਗਿਆ ਗਰਮ। ਲਓ ਜੀ, ਤੇਲ ਹੋ ਗਿਆ ਗਰਮ ਤੇ ਹੁਣ ਮਟਰੀ ਪਾ ਦਈਏ। ਤੇ ਐਨ ਟੇਸਟੀ ਟੇਸਟੀ ਮਟਰੀ ਬਣ ਕੇ ਹੋ ਜਾਣੀ ਤਿਆਰ। ਜਿੱਦਾਂ ਹੁਣ ਜੁੜੀ ਹੋਈ ਨਾ, ਤੇ ਜਦੋਂ ਇਹ ਤੇਲ 'ਚ ਪੈ ਗਈ ਤੇ ਫਿਰ ਇਹ ਇਕੱਲੀ ਇਕੱਲੀ ਹੋ ਜਾਣੀ ਆ। ਤੇਲ ਬਹੁਤ ਜ਼ਿਆਦਾ ਗਰਮ ਹੋ ਗਿਆ। ਇਹ ਸੌਖਾ ਤੇ ਆਸਾਨ ਘਰ ਮਟਰੀ ਬਣਾਉਣ ਦਾ ਹੁੰਦਾ ਆ, ਕਿ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਆ ਤੇ ਆਪ ਨੂੰ ਵੀ ਬਹੁਤ ਸੋਹਣੀ ਲੱਗਦੀ ਹੈ ਨਾ, ਜੇ ਚਾਹ ਨਾਲ ਤੇ ਵੈਸੇ ਵੀ ਆਪਾਂ ਖਾ ਸਕਦੇ ਹਾਂ। ਤੇ ਮਤਲਬ ਟਾਈਮ ਤਾਂ ਕੁਛ ਨਹੀਂ ਲੱਗਦਾ ਹੈਗਾ ਤੇ ਵਧੀਆ ਹੁੰਦੀ ਹੈ ਖਾਣੀ, ਬਹੁਤ ਵਧੀਆ।
ਤੇ ਆਹ ਦੇਖੋ ਜੀ, ਮਟਰੀ ਕੱਢਣ ਦਾ ਆਸਾਨ ਤੇ ਸੌਖਾ ਤਰੀਕਾ, ਫਟਾਫਟ ਸਾਰਾ ਸਮਾਨ ਨੋਰਮਲ ਆਪਣੇ ਘਰਾਂ 'ਚ ਹੀ ਹੁੰਦਾ ਇਹ, ਜਿਹੜਾ ਆਪਾਂ ਮਟਰੀ 'ਚ ਪੈਂਦਾ ਹੈ ਇਹ ਸਾਰਾ ਸਮਾਨ। ਤੇ ਬਹੁਤ ਸੌਖੇ ਤਰੀਕੇ ਨਾਲ ਹਨਾ, ਹਲਵਾਈ ਸਟਾਈਲ, ਉਹੀ ਟੇਸਟ।
ਦੇਖੋ ਜੀ, ਮੇਰੀ ਹੁਣ ਮਟਰੀ ਮੈਂ ਪੂਰੀ ਪਲੇਟ ਭਰ ਲੈਣੀ ਆ ਤੇ ਭਰ ਲੈਣੀ ਆ, ਭਰ ਕੇ ਫਿਰ ਖਾਣੀ ਆ ਹੌਲੀ ਹੌਲੀ। ਟੇਸਟੀ ਚੀਜ਼ ਹੋਵੇ ਨਾ, ਵਧੀਆ ਲੱਗੇ, ਚਲੋ ਵੱਧ ਚੀਜ਼ ਖਾਧੀ ਜਾਂਦੀ ਆ ਤੇ ਦੇਖਣ ਨੂੰ ਵੀ ਵਧੀਆ ਲੱਗਦੀ ਆ। ਤੇ ਇੱਦਾਂ ਮੈਂ ਇਹ ਸਾਰੀ ਪਲੇਟ ਭਰ ਲੈਣੀ ਆ, ਬਣਾ ਲੈਣੀ ਆ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਕੋਈ ਖੇਚਲ ਨਹੀਂ ਹੁੰਦੀ ਐ ਐਡੀ ਖਾਸ, ਤੇ ਬਣਾਓ ਚੀਜ਼ ਬਣ ਜਾਂਦੀ ਆ, ਨਹੀਂ ਤਾਂ ਫਿਰ ਨਹੀਂ ਬਣਦੀ ਹੈਗੀ ਨਾ। ਇਹ ਗੱਲ ਦਾ ਫਰਕ ਹੋ ਜਾਂਦਾ ਬਹੁਤ।
ਹਾਂਜੀ, ਮਟਰੀ ਖਾ ਲਈ ਹੁਣ? ਨਹੀਂ? ਕਿੱਦਾਂ ਦੀ ਲੱਗੀ? ਵਧੀਆ ਲੱਗੀ? ਦੱਸ।
ਸਵਾਦ ਸੀਗੀ, ਸਵਾਦ।
ਵੈਰੀ ਗੁੱਡ, ਅੱਛਾ, ਵਧੀਆ। ਤੇ ਆਪਾਂ ਇੱਦਾਂ ਚੀਜ਼ਾਂ ਬਣਾ ਬਣਾ ਕੇ ਹਨਾ, ਨਾਲੇ ਖਾਇਆ ਕਰਾਂਗੇ ਤੇ ਨਾਲੇ ਆਪਣੇ ਜਿਹੜੇ
ਰੋਟੀ ਵਾਲਾ ਪੀਜ਼ਾ ਬਣਾਇਆ ਕਰੋ।
ਅੱਛਾ, ਨਾਲੇ ਆਪਣੇ ਜਿਹੜੇ ਵਿਊਅਰ ਉਹਨਾਂ ਨੂੰ ਦਿਖਾਇਆ ਕਰਾਂਗੇ ਬਣਾ ਬਣਾ ਕੇ ਹਨਾ। ਮੈਂ ਅਸੀਂ ਅੱਜ ਆਹ ਬਣਾਇਆ ਸੀ, ਉਹ ਖਾਧਾ ਅੱਜ। ਤੇ ਨਾਲੇ ਖਾਣ ਨੂੰ ਵੀ ਵਧੀਆ ਲੱਗਦਾ ਹਨਾ। ਤੇ ਜੋ ਚੱਲ ਗਿਆ ਅੰਦਰ ਤੇ ਉਹਨਾਂ ਨੂੰ ਟੇਸਟੀ ਬਹੁਤ ਲੱਗੀ ਮਟਰੀ ਤੇ ਬਹੁਤ ਵਧੀਆ ਲੱਗੀ ਮਟਰੀ ਉਹਨਾਂ ਨੂੰ। ਤੇ ਥੋੜ੍ਹੀ ਖੇਚਲ ਦੇ ਨਾਲ ਬੱਚੇ ਖੁਸ਼ ਹੋ ਜਾਂਦੇ ਆ, ਇਹ ਗੱਲ ਆ। ਗਰਮੀ 'ਚ ਚਲੋ ਹੈਗੀ ਆ। ਹਾਂਜੀ, ਮਟਰੀ ਮੇਰੀ ਹੋ ਗਈ ਬਣ ਕੇ ਤਿਆਰ। ਤੇ ਆ ਦੇਖੋ ਜੀ, ਟੇਸਟੀ ਟੇਸਟੀ ਮਟਰੀ ਬਹੁਤ ਟੇਸਟੀ ਬਣੀ ਆ ਮੇਰੀ ਹਨਾ। ਮੇਰਾ ਦੇਖ ਕੇ ਸਮੈਲ ਦੇ ਨਾਲ ਹੀ ਰੱਜ ਗਈ ਆ। ਤੇ ਨਾਲ ਰੱਖ ਲਈ ਸੀ ਮੈਂ ਚਾਹ, ਤੇ ਜਦ ਤੱਕ ਮੈਂ ਕਿਹਾ ਮਟਰੀ ਬਣੂਗੀ ਤਦ ਤੱਕ ਚਾਹ ਰਿੱਝਦੀ ਰਹੂਗੀ ਹਨਾ, ਤੇ ਚਾਹ ਵੀ ਸੋਹਣੀ ਰਿੱਝੂਗੀ। ਤੇ ਚਾਹ ਵੀ ਕੱਚੀ ਜਿਹੀ ਨਹੀਂ ਚੰਗੀ ਲੱਗਦੀ, ਥੋੜ੍ਹੀ ਰਿੱਝੀ ਹੋਵੇ ਤਾਂ ਵਧੀਆ ਲੱਗਦੀ ਹੈ ਨਾ। ਤੇ ਇਸ ਕਰਕੇ ਮੈਂ ਚਾਹ ਰੱਖਤੀ, ਚਾਹ ਵੀ ਮੇਰੀ ਬਣ ਕੇ ਤਿਆਰ ਆ। ਤੇ ਦੇਖੋ, ਚਾਹ ਦਾ ਕੱਪ ਵੀ ਨਾਲ ਤਿਆਰ ਆ ਚਾਹ ਦੇ ਨਾਲ ਹੀ, ਮਟਰੀ ਦੇ ਨਾਲ, ਸੌਰੀ। ਦੇਖੋ ਮੇਰੀ ਮਟਰੀ, ਤੇ ਹੁਣ 4 ਦਿਨ ਖਾਵਾਂਗੇ ਤੇ ਮੌਜਾਂ ਕਰਾਂਗੇ। ਤੇ ਆ ਦੇਖੋ, ਮੈਂ ਹੁਣ ਕੌਲੀ 'ਚ ਪਾ ਲਈ ਦੋ ਪੀਸ, ਬਹੁਤੀ ਨਹੀਂ ਖਾਣੀ ਹੈਗੀ, ਬਾਕੀ ਮੈਂ ਢੱਕ ਕੇ ਰੱਖ ਦੂੰ ਇਹਨੂੰ। ਤੇ ਥਾਲ ਦਿੱਤਾ, ਫਿਰ ਭਫ ਜਾਊਗੀ। ਤੇ ਮਟਰੀ ਬਹੁਤ ਟੇਸਟੀ ਬਣੀ ਮੇਰੀ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ। ਮਟਰੀ ਬਹੁਤ ਟੇਸਟੀ ਤੇ ਬਹੁਤ ਸੋਹਣੀ ਬਣਦੀ ਹੈ ਹਨਾ। ਤੇ ਕੱਲੀ ਵੀ ਖਾਧੀ ਜਾਂਦੀ ਆ ਤੇ ਨਾਲ ਚਾਹ ਦੇ ਨਾਲ ਤਾਂ ਹੋਰ ਵੀ ਟੇਸਟੀ ਲੱਗਦੀ, ਵਧੀਆ ਲੱਗਦੀ। ਕਰਿਆ ਕਰੋ। ਦੇਖੋ ਜੀ, ਵੀਡੀਓ ਇੰਨੀ ਗਰਮੀ 'ਚ ਬਣਾਉਣੀ ਬਹੁਤ ਔਖੀ ਆ, ਬਹੁਤ ਬਣਦੀ ਔਖੀ ਆ। ਲਾਈਕ ਜ਼ਰੂਰ ਕਰਿਆ ਕਰੋ। ਚੰਗੀ ਲੱਗੀ ਆਪਣੇ ਰਿਸ਼ਤੇਦਾਰਾਂ ਵਿੱਚ, ਆਪਣੇ ਫਰੈਂਡ ਸਰਕਲ ਵਿੱਚ ਜ਼ਰੂਰ ਸ਼ੇਅਰ ਕਰ ਦਿਆ ਕਰੋ ਹਨਾ। ਤੇ ਨਵੇਂ ਹੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਪਲੀਜ਼, ਮੇਰੇ 1K subscribe ਕਰਾ ਦਿਓ।
ਦੇਖੋ, ਚੈਨਲ ਚਲਾਉਣ ਵਾਸਤੇ ਤਾਂ ਚਲੋ ਵੀਡੀਓ ਪਾਉਣੀਆਂ ਪੈਂਦੀਆਂ ਨਾ। ਤੇ ਚਲੋ ਠੀਕ ਹੈ, ਅੱਜ ਦੇ ਵਲੌਗ ਕਰਦੇ ਇੱਥੇ ਐਂਡ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੱਸਦੇ ਰਹੋ, ਵਸਦੇ ਰਹੋ, ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ।